ਅੱਜ ਮਨੁੱਖੀ ਅਧਿਕਾਰ Human Rights Day ਦੇ ਉੱਤੇ ਮੈਂ ਕੁਝ ਵਿਚਾਰਾਂ ਕਰਾਂਗਾ। Human Rights Day ਦੇ ਵਿੱਚ ਕੀ ਹੈ ਕਿ ਅਸੀਂ ਸਾਡੇ ਸਮਾਜ ਦੇ ਉਹ ਲੋਕ ਜਿਨ੍ਹਾਂ ਨੂੰ ਇੱਥੇ ਆਪਣਾ ਜੀਵਨ ਜਿਉਣ ਦਾ ਅਧਿਕਾਰ ਹੈ, ਉਹਨਾਂ ਦੇ ਅਧਿਕਾਰਾਂ ਦੇ ਨਾਲ ਕਿਸੇ ਵੀ ਕਿਸਮ ਦੀ ਛੇੜਛਾੜ ਨਾ ਹੋਵੇ, ਇਹਨੂੰ ਕਹਿੰਦੇ ਆ ਮਨੁੱਖੀ ਇਨਸਾਨਾਂ ਦਾ ਰਾਈਟ। ਉਹਨਾਂ ਨੂੰ ਕਾਨੂੰਨੀ ਤੌਰ 'ਤੇ ਉਹਨਾਂ ਦੇ ਰਾਈਟ ਮਿਲਣੇ ਚਾਹੀਦੇ ਨੇ, ਉਹਨਾਂ ਨੂੰ ਸਮਾਜਿਕ ਤੌਰ 'ਤੇ ਰਾਈਟ ਮਿਲਣੇ ਚਾਹੀਦੇ ਨੇ, ਉਹਨਾਂ ਦੇ ਨਾਲ ਕਿਸੇ ਵੀ ਕਿਸਮ ਦਾ ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਇਲਾਜ ਦੇ ਦੌਰਾਨ ਕਿਸੇ ਕਿਸਮ ਦੀ ਉਹਨਾਂ ਨਾਲ ਪੈਸੇ ਦੀ ਕਮੀ ਕਰਕੇ ਕੋਈ ਖਿਲਵਾੜ ਨਾ ਹੋਵੇ। ਤਾਂ ਜਿਹੜੇ ਅਧਿਕਾਰ ਨੇ ਸਾਨੂੰ ਸਾਨੂੰ ਹਰ ਥਾਂ 'ਤੇ ਜਾ ਕੇ ਆਪਣਾ ਕਾਰੋਬਾਰ ਕਰਨ ਦਾ ਅਧਿਕਾਰ, ਹਰ ਥਾਂ 'ਤੇ ਆਪਣੀ ਗੱਲ ਕਹਿਣ ਦਾ ਅਧਿਕਾਰ, ਇਹ ਸਾਡੀਆਂ ਸਾਰੀਆਂ ਹਿਊਮਨ ਰਾਈਟਸ ਦੇ ਵਿੱਚ ਆ ਜਾਂਦੀਆਂ ਨੇ। ਜਦੋਂ ਸਾਡੇ ਅਧਿਕਾਰਾਂ ਦਾ ਹਨਨ ਹੁੰਦਾ ਤਾਂ ਉੱਥੋਂ ਬਗਾਵਤ ਪੈਦਾ ਹੁੰਦੀ ਹੈ। ਤਾਂ ਅੱਜ ਜਿਹੜਾ Human Rights Day ਹੈ, ਇਹਦੇ 'ਤੇ ਅਸੀਂ ਪ੍ਰਣ ਕਰੀਏ ਕਿ ਅਸੀਂ ਕਿਸੇ ਦੇ ਅਧਿਕਾਰਾਂ ਦੇ ਵਿੱਚ ਜਾ ਕੇ ਬਿਨਾਂ ਮਤਲਬ ਤੋਂ ਛੇੜਛਾੜ ਨਾਲ ਲੱਤ ਨਾ ਅੜਾਈਏ, ਛੇੜਛਾੜ ਨਾ ਕਰੀਏ, ਉਹਨਾਂ ਦੇ ਅਧਿਕਾਰਾਂ ਨੂੰ ਉਹਨਾਂ ਦੇ ਖੁੱਲ੍ਹੇ ਜੀਵਨ ਦੇ ਵਿੱਚ ਜਿਉਣ ਦਾ ਉਹਨਾਂ ਨੂੰ ਮੌਕਾ ਦੇਈਏ। ਤਾਂ ਇਵੇਂ ਜੇਕਰ ਸਾਡੀ ਬਾਡੀ ਦੇ ਵੀ ਕੁਛ ਰਾਈਟ ਨੇ, ਸਾਡੀ ਬਾਡੀ ਨੂੰ ਸਹੀ ਖਾਣੇ ਦੀ, ਸਹੀ ਪੋਸ਼ਣ ਦੀ ਅਤੇ ਸਹੀ ਹੈਲਥ ਦੀ, ਲਾਈਫ ਦੀ ਇੱਕ ਰਾਈਟ ਨੇਗੇ। ਅਗਰ ਅਸੀਂ ਆਪਣੇ ਸਰੀਰ ਨੂੰ ਸਹੀ ਖਾਣੇ ਦੀ ਥਾਂ ਕਮਜ਼ੋਰ ਖਾਣਾ ਦੇ ਰਹੇ ਹਾਂ, ਤਾਂ ਅਸੀਂ ਸਰੀਰ ਦੇ ਰਾਈਟ ਨਾਲ ਉਲੰਘਣਾ, ਸਰੀਰ ਦੇ ਰਾਈਟ ਦੀ ਉਲੰਘਣਾ ਕਰ ਰਹੇ ਹਾਂ। ਤਾਂ ਲੀਵਰ ਨੂੰ ਭੋਜਨ ਕਿਹੜੇ ਟਾਈਮ 'ਤੇ ਮਿਲਣਾ ਚਾਹੀਦਾ, ਉਹਨੂੰ ਟਾਈਮ ਸਿਰ ਉਹਦਾ ਭੋਜਨ ਮਿਲਣਾ ਚਾਹੀਦਾ, ਟਾਈਮ ਸਿਰ ਉਹਨੂੰ ਪਾਣੀ ਮਿਲਣਾ ਚਾਹੀਦਾ, ਟਾਈਮ ਸਿਰ ਉਹਨੂੰ ਫਰੂਟ, ਜੂਸ, ਸਲਾਦ ਵਗੈਰਾ ਮਿਲਣੇ ਚਾਹੀਦੇ ਨੇ। ਤਾਂ ਜਿਹੜਾ ਸਾਡਾ ਰਾਈਟ ਹੈ, ਅਸੀਂ ਉਸ ਰਾਈਟ ਦੇ ਵਿੱਚ ਜਾ ਕੇ ਆਪਣਾ ਹੱਕ ਜੇ ਸਹੀ ਢੰਗ ਨਾਲ ਜਿਉਣਾ ਚਾਹੁੰਦੇ ਹਾਂ, ਤਾਂ ਸਾਨੂੰ ਦੂਜਿਆਂ ਦੇ ਰਾਈਟ ਦਾ ਖਿਆਲ ਰੱਖਣਾ ਪਊ ਔਰ ਆਪਣੇ ਸਰੀਰ ਦਾ ਰਾਈਟ ਹੈ ਜਿਹੜਾ, ਉਹਨੂੰ ਸਮੇਂ ਸਿਰ ਭੋਜਨ, ਸਮੇਂ ਸਿਰ ਨੀਂਦ ਅਤੇ ਸਮੇਂ ਸਿਰ ਐਕਸਰਸਾਈਜ਼ ਦਾ ਟਾਈਮ ਦੇਣਾ ਜ਼ਰੂਰੀ ਹੈ। ਔਰ ਹਰ ਬੰਦੇ ਨੂੰ ਕਾਨੂੰਨੀ ਤੌਰ 'ਤੇ ਉਸ ਨੂੰ ਜਾਂ ਤਾਂ ਬੇਰੁਜ਼ਗਾਰੀ ਭੱਤਾ ਮਿਲੇ ਜਾਂ ਉਹਨਾਂ ਨੂੰ ਕੋਈ ਨਾ ਕੋਈ ਸਰਕਾਰ ਰੁਜ਼ਗਾਰ ਦੇਵੇ, ਤਾਂ ਕਿ ਉਹ ਬੇਰੁਜ਼ਗਾਰੀ ਦੀ ਦਲਦਲ ਦੇ ਵਿੱਚ ਜਾ ਕੇ ਆਪਣੇ ਰਾਈਟ ਦਾ ਉਲੰਘਣ ਨਾ ਹੋਣ ਉਲੰਘਣ ਹੋਣ ਤੋਂ ਬਚਾਉਣ। ਤਾਂ ਇਹ ਗੱਲਾਂ ਸਾਨੂੰ ਹੈਲਥ ਅਤੇ ਹਿਊਮਨ ਰਾਈਟਸ ਨੂੰ ਦੋਨਾਂ ਨੂੰ ਇਕੱਠੀਆਂ ਕਰਕੇ ਦੇਖਦੇ ਹਾਂ, ਤਾਂ ਰਾਈਟਸ ਹੈ ਜਿਹੜੇ ਮਨੁੱਖਾਂ ਦੇ ਅਲੱਗ, ਔਰਤਾਂ ਦੇ ਅਲੱਗ, ਬੱਚਿਆਂ ਦੇ ਅਲੱਗ, ਬਾਡੀ ਦੇ ਅਲੱਗ, ਦਿਮਾਗ ਦੇ ਅਲੱਗ, ਇਸ ਤਰ੍ਹਾਂ ਦਾ ਸਾਨੂੰ ਧਿਆਨ ਦੇਣਾ ਪਊ। Thank you, thank you.